ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Jnvkitchen ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਕੁਲਚੇ ਛੋਲੇ। ਇੱਕ ਕੌਲੀ ਮੈਂ ਛੋਲਿਆਂ ਦੀ ਲਈ ਹੋਈ ਹੈ, ਵਾਈਟ ਚਨੇ, ਤੇ ਇਹਨਾਂ ਨੂੰ ਮੈਂ 3-4 ਘੰਟੇ ਪਹਿਲਾਂ ਭਿਉਂ ਲਿਆ ਸੀ ਤੇ ਇਹਨਾਂ ਨੂੰ ਹੁਣ ਆਪਾਂ ਉਬਾਲਾਂਗੇ। ਨਾਲ ਹੀ ਮੈਂ ਆਲੂ ਲਏ ਹੋਏ ਆ ਤੇ ਇਹਨਾਂ ਨੂੰ ਮੈਂ ਉਬਾਲ ਲਿਆ ਹੋਇਆ ਆ ਤੇ ਇਹਨਾਂ ਨੂੰ ਆਪਾਂ ਛਿੱਲਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਛੋਲੇ ਉਬਾਲਾਂਗੇ। ਛੋਲਿਆਂ ਵਾਸਤੇ ਮੈਂ ਪਾਣੀ ਲਿਆ ਹੋਇਆ, ਪਾਣੀ ਨੂੰ ਆਪਾਂ ਗਰਮ ਹੋਣ ਦਿੰਦੇ ਹਾਂ ਤੇ ਫਿਰ ਆਪਾਂ ਛੋਲੇ ਉਬਾਲਦੇ ਹਾਂ। ਪਾਣੀ ਆਪਣਾ ਗਰਮ ਹੋ ਗਿਆ ਹੈ। 2 ਮੈਂ ਮੀਡੀਅਮ ਚਮਚ ਨਮਕ ਦੇ ਪਾਵਾਂਗੀ, ਨਾਲ ਹੀ ਮੈਂ ਚਨੇ ਪਾ ਦੂੰਗੀ। ਕੁੱਕਰ ਦਾ ਫਲੇਮ ਆਪਾਂ ਬੰਦ ਕਰ ਦਿੱਤਾ ਗਿਆ ਤੇ 5-6 ਸੀਟੀ ਆਪਾਂ ਦਵਾਵਾਂਗੇ। ਛੋਲੇ ਆਪਣੇ ਉਬਲ ਗਏ ਆ ਤੇ ਹੁਣ ਆਪਾਂ ਤੜਕਾ ਲਗਾਵਾਂਗੇ। ਮੈਂ 2-3 ਚਮਚ ਆਇਲ ਪਾਇਆ ਹੋਇਆ ਆ। ਆਇਲ ਆਪਣਾ ਗਰਮ ਹੋ ਗਿਆ ਆ। ਥੋੜ੍ਹਾ ਜਿਹਾ ਆਪਾਂ ਜੀਰਾ ਪਾਵਾਂਗੇ, ਅੱਧਾ ਚਮਚ। ਨਾਲ ਹੀ ਆਪਾਂ ਲਸਣ ਦੀਆਂ ਕਲੀਆਂ ਪਾਵਾਂਗੇ 5-6। ਨਾਲ ਹੀ ਆਪਾਂ ਪਿਆਜ਼, 2 ਟਮਾਟਰ, 2 ਪਿਆਜ਼ ਤੇ 2-3 ਹਰੀਆਂ ਮਿਰਚਾਂ ਆਪਾਂ ਚੋਪਰ ਵਿੱਚ ਕਰ ਲਈਆਂ। ਲਸਣ ਆਪਣਾ ਭੁੱਜ ਚੁੱਕਿਆ ਤੇ ਹੁਣ ਆਪਾਂ ਵਿੱਚ ਪਾਵਾਂਗੇ ਪਿਆਜ਼, ਟਮਾਟਰ, ਅਦਰਕ। ਹੁਣ ਪਿਆਜ਼ਾਂ ਨੂੰ ਥੋੜ੍ਹਾ ਜਿਹਾ ਆਪਾਂ ਭੁੰਨਾਂਗੇ ਸਾਰਿਆਂ ਨੂੰ, ਜਿਹਨਾਂ ਦਾ ਕੱਚਾਪਣ ਦੂਰ ਹੋ ਜੇ। ਜਿੰਨ ਤੱਕ ਮੇਰੀ ਵੀਡੀਓ ਦੇਖਦੇ, ਮੇਰੇ ਚੈਨਲ ਨੂੰ ਲਾਈਕ ਔਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਹੁਣ ਆਪਾਂ ਮਸਾਲੇ ਪਾਵਾਂਗੇ ਸਾਰੇ। ਲਾਲ ਮਿਰਚ ਅੱਧਾ ਚਮਚ, ਹਲਦੀ, ਮਸਾਲਾ ਗਰਮ, ਨਮਕ ਆਪਾਂ ਪਹਿਲਾਂ ਹੀ ਪਾਇਆ ਹੋਇਆ ਸੀ। ਥੋੜ੍ਹੀ ਜਿਹੀ ਆਪਾਂ ਕਸੂਰੀ ਮੇਥੀ ਪਾਵਾਂਗੇ। ਆਪਾਂ ਹੁਣ ਲਾਸਟ ਦੇ ਵਿੱਚ ਕਿਚਨ ਕਿੰਗ ਮਸਾਲਾ ਪਾਵਾਂਗੇ 1 ਚਮਚ। ਇਹਦਾ ਸਵਾਦ ਬਹੁਤ ਵਧੀਆ ਆਉਂਦਾ। ਆਪਣਾ ਮਸਾਲਾ ਪੂਰੀ ਤਰ੍ਹਾਂ ਭੁੱਜ ਚੁੱਕਿਆ। ਤੁਸੀਂ ਗ੍ਰਾਈਂਡ ਕਰਕੇ ਵੀ ਪਾ ਸਕਦੇ ਜੋ ਤੇ ਜਾਂ ਛੋਟੇ ਛੋਟੇ ਪਿਆਜ਼ ਨੂੰ ਚੌਪਰ ਵਿੱਚ ਕੱਟ ਕੇ ਵੀ ਪਾ ਦਿਓ, ਪਰ ਪਤਾ ਨਹੀਂ ਇੱਦਾਂ ਲੱਗਦਾ ਹੀ ਨਹੀਂ ਹੈ ਕਿ ਗ੍ਰਾਈਂਡ ਕੀਤਾ ਹੋਇਆ ਹੈ ਜਾਂ ਕਿਸ ਤਰ੍ਹਾਂ।
ਚਨੇ ਆਪਣੇ ਗਲ ਗਏ ਆ। ਹੁਣ ਆਪਾਂ ਵਿੱਚ ਮਸਾਲਾ ਪਾ ਕੇ ਫਿਰ ਇੱਕ ਸੀਟੀ ਦਵਾਵਾਂਗੇ, ਜੋ ਕਿ ਆਪਣਾ ਮਸਾਲਾ ਚਨਿਆਂ ਵਿੱਚ ਰਲ ਜਾਵੇ। ਹੁਣ ਕਿੰਨੇ ਸੋਹਣੇ ਮੋਟੇ ਮੋਟੇ ਚਨੇ। ਮਸਾਲਾ ਆਪਾਂ ਪਾਤਾ ਹੈ। ਹੁਣ ਇੱਕ ਸੀਟੀ ਦਵਾਵਾਂਗੇ ਤੇ ਆਪਣੇ ਚਨੇ ਬਣ ਕੇ ਤਿਆਰ ਹੋ ਗਏ। ਕੁੱਕਰ ਦਾ ਢੱਕਣ ਆਪਾਂ ਬੰਦ ਕਰ ਦਿੱਤਾ। ਹੁਣ ਇੱਕ ਸੀਟੀ ਆਉਣ ਦੇਵਾਂਗੇ। ਜਿੰਨੇ ਤੱਕ ਆਪਣੇ ਚਨੇ ਤਿਆਰ ਹੁੰਦੇ ਪਏ, ਓਨੇ ਚਿਰ ਆਪਾਂ ਕੁਲਚੇ ਦਾ ਸਮਾਨ ਆਲੂ ਵਾਲਾ ਤਿਆਰ ਕਰ ਲੈਂਦੇ ਹਾਂ। ਤੇ ਆਹ ਮੈਂ ਅੱਧਾ ਕੁ ਚਮਚ ਮੋਟਾ ਧਨੀਆ ਪਾਇਆ ਹੋਇਆ, ਇਹਨਾਂ ਨੂੰ ਆਪਾਂ ਕੁੱਟਦੇ ਹਾਂ। ਆਪਣਾ ਧਨੀਆ ਹੁਣ ਪੀਸ ਗਿਆ। ਹੁਣ ਥੋੜ੍ਹੀ ਜਿਹੀ ਆਪਾਂ ਅਜਵਾਇਣ ਪਾਵਾਂਗੇ। ਇਹਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਕਰਾਂਗੇ। ਹੁਣ ਆਪਾਂ ਜੀਰਾ ਪਾਉਣ ਲੱਗੇ ਇੱਕ ਚਮਚ। ਆਪਾਂ ਸਾਰੇ ਮਸਾਲੇ ਪਾਵਾਂਗੇ, ਕੰਜੂਸੀ ਕੋਈ ਵੀ ਨਹੀਂ ਕਰਾਂਗੇ ਕੁਲਚੇ 'ਚ ਮਸਾਲਿਆਂ ਦੀ। ਹੁਣ ਆਪਾਂ ਕਾਲੀ ਮਿਰਚ ਪਾਵਾਂਗੇ ਅੱਧਾ ਕੁ ਚਮਚ। ਇਹ ਆਪਾਂ ਮੋਟਾ ਮੋਟਾ ਹੀ ਪੀਸਣਾ ਆ, ਦਰਦਰਾ ਜਿਹਾ ਕਰਨਾ ਥੋੜ੍ਹਾ ਜਿਹਾ। ਇੱਕ ਚਮਚ ਪੀਸਿਆ ਅਨਾਰਦਾਨਾ ਪਾਵਾਂਗੇ ਵਿੱਚ। ਦੋ ਹਰੀਆਂ ਮਿਰਚਾਂ ਆਪਾਂ ਪਾਵਾਂਗੇ ਵਿੱਚ। ਇਹਨੂੰ ਛੋਟੇ ਛੋਟੇ ਪੀਸ ਕੱਟ ਲਿਆ ਸੀ, ਹੁਣ ਆਪਾਂ ਕਰਾਂਗੇ ਥੋੜ੍ਹਾ ਜਿਹਾ। ਹੁਣ ਆਪਾਂ ਪਿਆਜ਼ ਪਾਵਾਂਗੇ, ਇਹਨਾਂ ਨੂੰ ਦਰਦਰਾ ਜਿਹਾ ਕੁੱਟ ਲਵਾਂਗੇ। ਹਰੀ ਮਿਰਚ ਸਵਾਦ ਅਨੁਸਾਰ ਤੁਸੀਂ ਪਾ ਸਕਦੇ ਜੋ, ਜਿੰਨੀ ਕੁ ਤੁਹਾਨੂੰ ਜ਼ਰੂਰਤ ਹੈ। ਬਾਅਦ 'ਚ ਆਪਾਂ ਬਾਕੀ ਦੇ ਮਸਾਲੇ ਪਾਵਾਂਗੇ। ਪਿਆਜ਼ ਆਪਣੇ ਹੋ ਗਏ, ਹੁਣ ਆਪਾਂ ਨਮਕ ਪਾਵਾਂਗੇ ਇੱਕ ਚਮਚ, ਥੋੜ੍ਹਾ ਜਿਹਾ ਉੱਪਰ। ਥੋੜ੍ਹੀਆਂ ਜਿਹੀਆਂ ਆਪਾਂ ਲਾਲ ਮਿਰਚਾਂ ਪਾਵਾਂਗੇ, ਕਿਉਂਕਿ ਹਰੀਆਂ ਮਿਰਚਾਂ ਆਪਾਂ ਪਾਈਆਂ ਹੋਈਆਂ। ਗਰਮ ਮਸਾਲਾ ਥੋੜ੍ਹਾ ਜਿਹਾ ਪਾਵਾਂਗੇ, ਨਾਲ ਹੀ ਥੋੜ੍ਹੀ ਜਿਹੀ ਮੇਥੀ ਪਾਵਾਂਗੇ। ਇਹਨਾਂ ਸਾਰਿਆਂ ਨੂੰ ਫਿਰ ਆਪਾਂ ਕੁੱਟ ਲਵਾਂਗੇ। ਆਪਣਾ ਮਸਾਲਾ ਪੂਰੀ ਤਰ੍ਹਾਂ ਕੁੱਟ ਗਿਆ ਤੇ ਹੁਣ ਆਪਾਂ ਇੱਕ ਇੱਕ ਕਰਕੇ ਆਲੂ ਕੁੱਟਾਂਗੇ।
ਇਸੇ ਤਰ੍ਹਾਂ ਆਪਾਂ ਸਾਰੇ ਆਲੂਆਂ ਨੂੰ ਕੁੱਟ ਲਵਾਂਗੇ। ਹੁਣ ਆਪਾਂ ਲਾਸਟ ਇਹ ਕੁਲਚਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਆ, ਬਹੁਤ ਸਵਾਦ। ਤੇ ਹੁਣ ਆਪਾਂ ਆਟਾ ਗੁੰਨਦੇ ਆ ਕੁਲਚੇ ਵਾਸਤੇ। ਹੁਣ ਆਪਾਂ ਆਟਾ ਗੁੰਨਾਂਗੇ। ਇੱਕ ਮੈਂ ਮੈਦੇ ਦੀ ਕੌਲੀ ਲਈ ਹੋਈ ਆ ਤੇ ਇਹਨੂੰ ਆਪਾਂ ਛਾਣਾਂਗੇ। ਮੈਦਾ ਹੈਲਦੀ ਨਹੀਂ ਹੁੰਦਾ, ਪਰ ਆਪਾਂ ਕਰਾਂਗੇ, ਜੂਸ ਕਰਾਂਗੇ ਆਪਾਂ। ਹੁਣ ਆਪਾਂ ਆਟਾ ਲਵਾਂਗੇ ਕਣਕ। ਇੱਕ ਕੌਲੀ ਆਪਾਂ ਕਣਕ ਦੇ ਆਟੇ ਲਈ ਹੋਈ ਆ। ਆਟੇ ਦੀ ਦੂਸਰੀ ਕੌਲੀ, ਇੱਕ ਕੌਲੀ ਆਪਾਂ ਮੈਦੇ ਦੀ ਤੇ ਦੋ ਕੌਲੀ ਆਪਾਂ ਆਟੇ ਦੀਆਂ ਲਈਆਂ ਹੋਈਆਂ ਕਣਕ ਦੇ। ਆਪਾਂ ਆਟੇ ਨੂੰ ਤੇ ਮੈਦੇ ਨੂੰ ਦੋਵਾਂ ਨੂੰ ਮਿਕਸ ਕਰ ਲਿਆ ਆ। ਹੁਣ ਆਪਾਂ ਥੋੜਾ ਜਿਹੀ ਅਜਵਾਇਣ ਪਾਵਾਂਗੇ, ਸਵਾਦ ਅਨੁਸਾਰ ਥੋੜਾ ਜਿਹਾ ਨਮਕ ਪਾਵਾਂਗੇ ਔਰ 2 ਕੁ ਟੇਬਲ ਸਪੂਨ ਆਪਾਂ ਘਿਓ ਪਾਵਾਂਗੇ ਦੇਸੀ। ਹੌਲੀ ਹੌਲੀ ਕੋਸੇ ਜਿਹੇ ਪਾਣੀ 'ਚ ਗੁੰਨਾਂਗੇ। ਇਸ ਤਰੀਕੇ ਨਾਲ ਆਪਾਂ ਗੁੰਨਾਂਗੇ ਆਟਾ। ਇਹ ਜ਼ਿਆਦਾ ਜਿਹੜਾ ਆਟਾ ਹੈ ਪਤਲਾ ਤੇ ਨਾ ਹੀ ਸਖਤ ਹੋਣਾ ਚਾਹੀਦਾ ਆ, ਸੌਫਟ ਹੋਣਾ ਚਾਹੀਦਾ ਡੋ। ਇਹਨੂੰ ਆਪਾਂ ਗੁੰਨ ਕੇ ਤੇ 10-15 ਮਿੰਟ ਲਈ ਰੈਸਟ ਤੇ ਵੀ ਰੱਖਾਂਗੇ, ਜੋ ਕਿ ਆਪਣਾ ਪੇੜੇ ਵਧੀਆ ਬਣ ਸਕਣ ਕੁਲਚਿਆਂ ਦੇ। ਨਾਲ ਹੀ ਫਿਰ ਆਪਣਾ ਆਟਾ ਵੀ ਸੈੱਟ ਹੋ ਜਾਏਗਾ। ਆਪਾਂ ਆਟਾ ਗੁੰਨ ਲਿਆ ਆ ਤੇ ਇਹਨੂੰ ਹੁਣ ਆਪਾਂ 10-15 ਲਈ ਆਪਾਂ ਰੈਸਟ ਤੇ ਰੱਖ ਦਾਂਗੇ ਢੱਕ ਕੇ ਚੰਗੀ ਤਰ੍ਹਾਂ। ਹੁਣ ਆਪਾਂ ਇਹਦੇ ਵਿੱਚ ਕਰਾਰੀ ਚਟਨੀ ਵੀ ਬਣਾਵਾਂਗੇ ਤੁਹਾਨੂੰ। ਆਹ ਮੈਂ ਇਮਲੀ ਥੋੜੀ ਜਿਹੀ ਘੋਲ ਲਈ ਸੀ, ਇਹਨੂੰ ਹੁਣ ਮਿਕਸ ਕਰਦੇ ਪਏ ਆਪਾਂ। ਇੱਕ ਛੰਨੀ ਨਾਲ ਇਹਨੂੰ ਆਪਾਂ ਪੁਣ ਲਵਾਂਗੇ। ਆਪਾਂ ਇਮਲੀ ਦਾ ਸਾਰਾ ਪਾਣੀ ਕੱਢ ਲਵਾਂਗੇ। ਛੋਲਿਆਂ ਦੇ ਨਾਲ ਮਿਲਦੀ ਹੈ ਖੱਟੀ ਮਿੱਠੀ, ਵਿੱਚ ਪਿਆਜ਼ ਪਏ ਹੁੰਦੇ ਆ, ਬਹੁਤ ਸਵਾਦ ਲੱਗਦੀ ਹੈ। ਇਸ ਤਰੀਕੇ ਨਾਲ ਆਪਾਂ ਪਾਣੀ ਸਾਰਾ ਇਮਲੀ ਦਾ ਪਰਤ, ਇਹਨੂੰ ਮੈਂ ਘੰਟਾ ਪਹਿਲਾਂ ਭਿਉਂ ਦਿੱਤਾ ਗਿਆ ਸੀ।
ਇਮਲੀ ਦਾ ਪਾਣੀ ਕੱਢ ਲਿਆ। ਹੁਣ ਆਪਾਂ ਇੱਕ ਪਿਆਜ਼ ਪਾਵਾਂਗੇ ਵਿੱਚ। ਇਹ ਬਹੁਤ ਹੀ ਵਧੀਆ ਖੱਟਾ ਮਿੱਠਾ ਜਿਹਾ ਪਾਣੀ ਬਣਦਾ ਆ। ਵੀ ਥੋੜ੍ਹੀ ਜਿਹੀ ਆਪਾਂ ਜੇ ਚਾਹਾਂਗੇ ਤਾਂ ਲਾਲ ਮਿਰਚ ਪਾ ਸਕਦੇ, ਨਹੀਂ ਤਾਂ ਆਪਾਂ ਦੇਗੀ ਮਿਰਚ ਪਾ ਲਾਂਗੇ। ਥੋੜ੍ਹਾ ਜਿਹਾ ਆਪਾਂ ਨਮਕ ਪਾਵਾਂਗੇ ਸਵਾਦ ਅਨੁਸਾਰ। ਥੋੜ੍ਹੀ ਜਿਹੀ ਆਪਾਂ ਇਹਦੇ 'ਚ ਚੀਨੀ ਪਾਵਾਂਗੇ, ਸਿਰਫ ਥੋੜ੍ਹੀ ਜਿਹੀ, ਚੌਥਾ ਹਿੱਸਾ ਕਹਿ ਲਓ ਜਾਂ ਬਿਲਕੁਲ। ਇਹਨੂੰ ਆਪਾਂ ਘੋਲਾਂਗੇ। ਹੁਣ ਆਪਣਾ ਇਮਲੀ ਵਾਲਾ ਪਾਣੀ ਛੋਲਿਆਂ ਦੇ ਨਾਲ ਜਿਹੜਾ ਮਿਲਦਾ, ਬਣ ਕੇ ਤਿਆਰ ਹੋ ਗਿਆ। ਆਪਾਂ ਕੁਲਚੇ ਤਿਆਰ ਕਰਾਂਗੇ। ਇਹ ਕੁਲਚੇ ਆਪਾਂ ਤੰਦੂਰ ਦੇ ਵਿੱਚ ਹੀ ਪਾਵਾਂਗੇ। ਪਹਿਲਾਂ ਮੈਂ ਬਣਾ ਕੇ ਰੋਟੀ ਵਾਂਗੂ ਤੇ ਫਿਰ ਇਹ ਤੰਦੂਰ ਦੇ ਵਿੱਚ ਆਪਾਂ ਬਣਾਵਾਂਗੇ ਇਹਨਾਂ ਨੂੰ। ਇਸ ਤਰੀਕੇ ਨਾਲ ਇੱਕ ਪੇੜਾ ਲੈ ਲੈਣਾ ਰੋਟੀ ਵਾਂਗੂ ਥੋੜ੍ਹਾ, ਉਹਦੇ ਵਿੱਚ ਇਹਨੂੰ ਹੁਣ ਆਪਾਂ ਬਣਾਵਾਂਗੇ। ਇਹਨੂੰ ਆਪਾਂ ਇਦਾਂ ਇੱਕ ਇੱਕ ਵਨ ਵਨ ਬਣਾ ਲੈਣੇ ਆ ਸਾਰੇ ਇਸੇ ਤਰ੍ਹਾਂ ਹੀ। ਫਿਰ ਤੁਹਾਨੂੰ ਤੰਦੂਰ ਦੇ ਵਿੱਚ ਦੱਸਾਂਗੇ ਕਿਵੇਂ ਬਣਦੇ ਆ। ਇਸੇ ਤਰ੍ਹਾਂ ਮੈਂ ਚਾਰ ਪੰਜ ਬਣਾ ਲਾਂਗੀ। ਇਹ ਕੁਲਚੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਆ। ਮੰਮੀ ਨੇ ਕੋਠੇ ਤੇ ਤੰਦੂਰ ਤਾਇਆ ਹੋਇਆ ਆ ਤੇ ਆਪਾਂ ਹੁਣ ਕੋਠੇ ਤੇ ਜਾਵਾਂਗੇ ਬਣਾ ਕੇ ਚਾਰ ਪੰਜ। ਤੁਸੀਂ ਵੀ ਇਸ ਤਰ੍ਹਾਂ ਦੇ ਬਣਾਇਓ ਘਰੇ ਤੇ ਮੈਨੂੰ ਕਮੈਂਟ ਬਾਕਸ 'ਤੇ ਦੱਸਿਓ ਭਲਾ ਕਿੱਦਾਂ ਦੇ ਬਣੇ ਤੁਹਾਡੇ। ਜਦੋਂ ਛੁੱਟੀ ਹੁੰਦੀ, ਅਸੀਂ ਇਸੇ ਤਰ੍ਹਾਂ ਹੀ ਕੁਲਚੇ ਬਣਾ ਕੇ ਵੱਧ ਕੇ ਬਹੁਤ ਸਵਾਦ ਕੁਲਚੇ ਬਣ ਕੇ ਤਿਆਰ ਹੁੰਦੇ ਆ। ਹੁਣ ਮੰਮੀ ਆਪਣੇ ਕੁਲਚੇ ਬਣਾਉਣ ਲੱਗੀ ਆ।
ਕੁਲਚੇ ਤੰਦੂਰ ਦੇ ਵਿੱਚ।
ਤੰਦੂਰ ਦੇ ਵਿੱਚ ਕੁਲਚੇ।
ਆ ਗਏ ਤੰਦੂਰ ਦੇ ਵਿੱਚ ਆਪਣੇ ਕੁਲਚੇ। ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਆ, ਬਹੁਤ ਸਵਾਦ ਬਣਦੇ ਆ।
ਲਓ ਜੀ, ਲੱਖ ਹੁਣ ਗਰਮ ਗਰਮ ਖਾਓ। ਪੋਣਾ ਨਹੀਂ ਪੈਂਦਾ।
ਇਹ ਆਪਣੇ ਤੰਦੂਰ ਦੇ ਕੁਲਚੇ ਤਿਆਰ ਹੁੰਦੇ ਪਏ। ਇਹ ਆਪਣੇ ਕੋਠੇ ਦਾ ਵਿਊ ਆ ਸਾਰਾ। ਗੁੱਡੀਆਂ ਉੱਡਦੀਆਂ ਪਈਆਂ। ਮੌਸਮ ਅਜੇ ਬਾਰਿਸ਼ ਵਾਲਾ ਹੋਇਆ ਪਿਆ ਆ, ਧੁੰਦ ਬਹੁਤ ਪਈ ਹੋਈ ਆ। ਸਾਡੇ ਪਲਾਂਟਸ ਛੋਟੇ ਛੋਟੇ, ਅਖਬਾਰ ਗੰਦਰ ਕਾਫੀ ਹੋਈ ਪਈ ਆ, ਦੇਖੋ ਕਿੰਨੀ ਸਾਰੀ। ਆ ਵੇਖੋ, ਆਪਣਾ ਕੁਲਚਾ ਬਣ ਕੇ ਤਿਆਰ ਹੋ ਗਿਆ। ਹੁਣ ਇਹਨੂੰ ਆਪਾਂ ਝਾੜਾਂਗੇ ਇਹਦੇ। ਆ ਦੇਖੋ ਕਿੰਨਾ ਸੋਹਣਾ, ਤੇ ਉੱਪਰ ਆਪਾਂ ਮੱਖਣ ਲਾਵਾਂਗੇ। ਵਾਓ!
ਆ ਇੰਨਾ ਇੰਨਾ ਜਿਹੜਾ ਉਹ ਲਾ ਦਾਂ, ਕੋਈ ਕਹਿੰਦਾ ਰੜਿਆ ਖਾਣਾ ਹੈ, ਕੋਈ ਕਹਿੰਦਾ ਰਾੜ ਕੇ ਦਿਓ। ਸਭ ਵਧੀਆ ਹੋ ਗਏ, ਰੜੇ ਖਾਣੇ ਉਹਨਾਂ ਨੇ। ਖਾਣ ਲੱਗੇ। ਫੁੱਲ ਫੁੱਲ ਕੇ ਲੱਥੇ।
ਸਾਡੇ ਕੁਲਚੇ ਹੁਣ ਤੰਦੂਰ ਵਿੱਚ ਜਾਣ ਲਈ ਤਿਆਰ ਆ। ਤੰਦੂਰ ਬਿਲਕੁਲ ਤਾਇਆ ਹੋਇਆ ਵਾ। ਉਹ ਦੂਸਰਾ ਕੁਲਚਾ ਜਾ ਰਿਹਾ। ਇੱਕ ਪਾਸੇ ਪਾਣੀ ਲਗਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਤੰਦੂਰ ਦੇ ਵਿੱਚ ਲਗਾ ਦਾਂਗੇ। ਇਹ ਤੀਸਰਾ ਕੁਲਚਾ ਆਪਣਾ ਜਾ ਰਿਹਾ।
ਦੇਖੋ ਕੁਲਚੇ ਜਿਹੜੇ ਪੱਕ ਰਹੇ ਹੌਲੀ ਹੌਲੀ। ਕੋਲਿਆਂ ਦਾ ਮੱਠਾ ਮੱਠਾ ਸੇਕ ਹੈ ਜਿਹਦੇ ਤੇ ਪੱਕਦੇ ਪਏ ਨੇ। ਆਹ ਦੇਖੋ, ਕੁਲਚੇ ਬਣ ਰਹੇ ਹੌਲੀ ਹੌਲੀ, ਬਿਲਕੁਲ ਮੱਠੀ ਸੇਕ ਦੇ ਉੱਤੇ। ਦੂਜੀ ਸਾਈਡ ਪਕਾਉਣ ਦੇ ਲਈ ਆਪਾਂ ਇਸ ਤਰ੍ਹਾਂ ਰੱਖ ਦਾਂਗੇ। ਕੁਲਚਾ ਸਾਡਾ ਬਣ ਕੇ ਤਿਆਰ ਹੈ। ਉੱਤੇ ਆਪਾਂ ਮੱਖਣ ਲਗਾਵਾਂਗੇ। ਦੂਸਰੇ ਕੁਲਚੇ ਵੀ ਬਣ ਰਹੇ ਨੇ। ਦੇਖੋ, ਸੌਫਟ ਤੇ ਕਰੰਚੀ ਦਾ ਮਿਕਸਚਰ ਬਣਿਆ ਕੁਲਚਾ।
ਹਲੋ, ਬੱਚੇ ਵੀ ਸਕੂਲੋਂ ਆ ਗਏ ਜੋ ਟਿਊਸ਼ਨ ਗਏ ਹੋਏ ਸੀ। ਜੀਵਨ ਨੇ ਕੀ ਖਾਣਾ? ਕੁਲਚੇ ਛੋਲੇ?
ਹਾਂਜੀ।
ਛੋਲੇ?
ਹਾਂਜੀ।
ਆਪਣੇ ਕੁਲਚੇ ਬਣ ਕੇ ਤਿਆਰ ਹੋ ਗਏ ਆ। ਹੁਣ ਨੀਰਾ ਟੇਸਟ ਕਰੋਗੀ ਆਪਣੇ ਕੁਲਚੇ। ਲੱਸੀ ਤੋਂ ਬਿਨਾ ਕੁਲਚਿਆਂ ਦਾ ਕੋਈ ਨਹੀਂ, ਪੰਜਾਬੀ ਵਾਲੀ ਲੱਸੀ ਤੋਂ ਬਿਨਾ ਹਰ ਕੋਈ ਕੀ ਕੁਲਚੇ ਤੋਂ ਬਿਨਾ ਲੱਸੀ। ਪਿਆਜ਼, ਦਹੀਂ, ਅਚਾਰ ਤੇ ਨਾਲ ਚਨੇ, ਸਬਜ਼ੀ। ਕੁਲਚੇ ਛੋਲੇ ਬਹੁਤ ਵਧੀਆ ਬਣ ਕੇ ਤਿਆਰ ਹੋਏ ਆ ਤੇ ਨੀਰਾ ਆਪਣੀ ਟੇਸਟ ਕਰਨ ਲੱਗੀ ਆ, ਨਾਲ ਲੱਸੀ ਵੀ ਆ।
ਵਾਓ, ਬਹੁਤ ਟੇਸਟੀ ਹੈ ਮੰਮਾ। Thank you. ਜੇਕਰ ਵੀਡੀਓ ਪਸੰਦ ਆਈ ਹੋਵੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਇਹ ਵੀਡੀਓ ਪਸੰਦ ਆਈ ਹੋਵੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।